ਖਾਸ ਮੁਲਾਕਾਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਡੱਲਾ। ਸਾਡੇ ਨਾਲ ਮੌਜੂਦ ਨੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ Singh ਬੈਂਸ। ਵੱਖ-ਵੱਖ ਮਸਲਿਆਂ ਤੇ, ਗੰਭੀਰ ਮਸਲਿਆਂ ਤੇ ਸਿਮਰਜੀਤ Singh ਬੈਂਸ ਨਾਲ ਗੱਲ ਕਰਾਂਗੇ। ਬੈਂਸ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਦੇਖਣ ਵਾਲੇ ਸਾਰੇ ਸਤਿਕਾਰਯੋਗ ਵੀਰਾਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਵਧਾਵਾਂਗੇ। ਸਿਮਰਜੀਤ ਬੈਂਸ ਸਾਡੇ ਨਾਲ ਮੌਜੂਦ ਨੇ। ਸਿਮਰਜੀਤ ਬੈਂਸ ਦਾ ਵੀਜ਼ਾ Canada ਤੋਂ ਔਰ ਇੰਗਲੈਂਡ ਤੋਂ ਵੀ ਰਿਫਿਊਜ਼ ਹੋਇਆ ਪਹਿਲਾਂ। ਕਿਉਂ ਰਿਫਿਊਜ਼ ਹੋਇਆ, ਇਹ ਇੱਕ ਬਹੁਤ ਵੱਡਾ ਸਵਾਲ ਸੀ। ਚੋਣ ਪ੍ਰਚਾਰ ਕਰਨ ਦਾ ਵਕਤ ਸੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਉਦੋਂ ਸਿਮਰਜੀਤ ਬੈਂਸ ਨੇ Canada ਜਾਣਾ ਸੀ, ਯੂਕੇ ਜਾਣਾ ਸੀ, ਲੇਕਿਨ ਵੀਜ਼ਾ ਰਿਫਿਊਜ਼ ਹੋ ਗਏ ਇਹਨਾਂ ਦੇ। ਹੁਣ ਆਸਟ੍ਰੇਲੀਆ ਦਾ ਵੀਜ਼ਾ ਲੱਗਿਆ। ਸੋ ਪਹਿਲੀ ਵਾਰ ਸਿਮਰਜੀਤ Singh ਬੈਂਸ ਹੋਰੀ ਆਸਟ੍ਰੇਲੀਆ ਜਾ ਰਹੇ ਨੇ, ਪਾਰਟੀ ਦਾ ਪ੍ਰਚਾਰ ਵੀ ਕਰਨਗੇ, ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਵੀ ਜਾਣਾ ਹੈ। ਤੇ ਇਹੀ ਸਵਾਲ ਸਭ ਤੋਂ ਪਹਿਲਾਂ ਰੱਖਾਂਗੇ ਕਿ ਆਸਟ੍ਰੇਲੀਆ 'ਚ ਜਾ ਕੇ ਹੋਰ ਕੀ ਕੀ ਪ੍ਰੋਗਰਾਮ ਨੇ ਔਰ ਕਦੋਂ ਤੋਂ, ਪਤਾ ਲੱਗਿਆ ਕਿ ਉਨੱਤੀ ਤਰੀਕ ਤੋਂ, ਉਨੱਤੀ ਅਪ੍ਰੈਲ ਤੋਂ ਤੁਹਾਡੀ ਯਾਤਰਾ ਸ਼ੁਰੂ ਹੋਣੀ ਹੈ ਤੇ ਛੇ ਮਈ ਤੱਕ ਚੱਲਣੀ ਹੈ। ਇਸ ਯਾਤਰਾ ਬਾਰੇ ਮੈਂ ਚਾਹੂੰਗਾ ਕਿ ਪੂਰੇ ਸਾਨੂੰ ਵੇਰਵੇ ਜਿਹੜੇ ਨੇ ਉਹ ਤੁਸੀਂ ਜ਼ਰੂਰ ਦੱਸੋ ਔਰ ਇਹ ਵੀ ਦੱਸੋ ਕਿ ਵੀਜ਼ਾ ਲੱਗਿਆ ਕਿਵੇਂ ਹੈ ਤੇ ਪਹਿਲਾਂ ਰਿਫਿਊਜ਼ ਕਿਵੇਂ ਹੁੰਦੇ ਰਹੇ।
ਮੈਂ ਦੋਸਤਾਂ ਦਾ, ਕਲੱਬ ਵਾਲੇ ਦੋਸਤਾਂ ਦਾ ਜਿਹੜੇ ਆਸਟ੍ਰੇਲੀਆ ਦੇ ਵਿੱਚ, ਜਿਨ੍ਹਾਂ ਨੇ ਬੜੇ ਯਤਨ ਕਰਕੇ ਬੈਂਕ ਗਰੰਟੀ ਦਿੱਤੀ, ਮੇਰਾ ਖਿਆਲ ਸਿਕਿਉਰਿਟੀ ਡਿਪੋਜ਼ਿਟ ਦਿੱਤਾ, ਵੀਜ਼ਾ ਮਿਲ ਗਿਆ ਸਿਮਰਜੀਤ ਬੈਂਸ ਨੂੰ। ਨਹੀਂ ਤਾਂ ਦੋ ਵਾਰੀ Canada ਨੇ ਰਿਫਿਊਜ਼ ਕਰਤਾ, ਇੱਕ ਵਾਰੀ ਕਾਮਨਵੈਲਥ ਕੰਟਰੀ ਵਾਸਤੇ ਡੱਲਾ ਜੀ ਐਮਪੀ ਤੇ ਐਮਐਲਏ ਨੇ ਜਾਣਾ ਸੀ, ਬਾਕੀਆਂ ਨੂੰ ਵੀਜ਼ਾ ਮਿਲ ਗਿਆ, ਮੈਨੂੰ ਇੰਗਲੈਂਡ ਨੇ ਰਿਫਿਊਜ਼ ਕਰਤਾ। ਰਿਫਿਊਜ਼ ਵੀ ਬੜਾ ਬੈਡਲੀ ਕੀਤਾ, ਭੱਦੇ ਤਰੀਕੇ ਦੇ ਨਾਲ। ਸੋ ਸਭ ਤੋਂ ਪਹਿਲਾਂ ਮੈਂ ਦੋਸਤਾਂ ਦਾ ਰਿਣੀ ਹਾਂ। ਉਨੱਤੀ ਤਰੀਕ ਨੂੰ ਮੈਂ ਮੈਲਬਰਨ, ਮੈਨੂੰ ਸ਼ਹਿਰ ਦਾ ਨਾਮ ਨਹੀਂ ਲੈਣਾ ਆਉਂਦਾ, ਯਾਦ ਨਹੀਂ ਹੈਗਾ ਮੇਰੇ, ਕਿਹੜਾ?
ਮੈਲਬਰਨ।
ਮੈਲਬਰਨ। ਮੈਲਬਰਨ ਦੇ ਵਿੱਚ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਇਹ ਜਿਹੜਾ ਸੰਸਥਾ ਕੇਸੀ ਕਲਚਰਲ ਗਰੁੱਪ ਬੜੀ ਧੂਮ-ਧਾਮ ਨਾਲ ਮਨਾਉਂਦੇ ਆ, ਤੇ ਉੱਥੇ ਉਹਨਾਂ ਨੇ ਮੈਨੂੰ ਰਿਸਪੈਕਟ ਦਿੱਤੀ ਆ। ਮੈਂ ਉਹਨਾਂ ਦੋਸਤਾਂ ਦਾ ਰਿਣੀ ਆ, ਤੇ ਖਾਸ ਕਰਕੇ ਮੈਂ ਸਾਰੇ ਹੀ ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਦਾ ਰਿਣੀ, ਜਿਨ੍ਹਾਂ ਦੀ ਵੱਡੀ ਕਿਰਪਾ ਹਮੇਸ਼ਾ ਰਹੀ ਹੈ, ਜਿਨ੍ਹਾਂ ਦਾ ਵੱਡਾ ਸਪੋਰਟ, ਬਲੈਸਿੰਗ, ਸਾਥ ਰਿਹਾ। ਮੈਂ ਇਹ ਜ਼ਰੂਰ ਕਹੂੰਗਾ ਕਿ ਪਾਰਟੀ ਸਾਡੀ ਬੜੀ ਛੋਟੀ ਜਿਹੀ ਹੈ, ਬਹੁਤ ਛੋਟੀ, ਪਰ ਸਾਡੀ ਪਾਰਟੀ ਕੋਲੇ, ਲੋਕ ਇਨਸਾਫ ਪਾਰਟੀ ਕੋਲੇ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦਾ ਜੇ ਮੈਂ ਪਿਆਰ ਦੇਖਦਾ ਤੇ ਸਭ ਤੋਂ ਵੱਧ ਪਿਆਰ ਲੋਕ ਇਨਸਾਫ ਪਾਰਟੀ ਕੋਲੇ। ਮੈਂ ਰਿਣੀ ਹਾਂ ਦੋਸਤਾਂ ਦਾ ਜਿਨ੍ਹਾਂ ਨੇ ਵੀਜ਼ੇ ਲਈ ਬੜੀ ਤਰੱਦਦ ਕੀਤੀ ਹੈ। ਉਨੱਤੀ ਤੋਂ ਪੰਜ ਤਰੀਕ ਤੱਕ ਦਾ ਹੈਗਾ।
ਪੰਜ ਮਈ ਤੱਕ ਜੀ। ਸਵਾਲ ਉਹ ਮੈਂ ਦੁਬਾਰਾ ਫੇਰ ਕਰਦਾ ਕਿ ਸਿਮਰਜੀਤ ਬੈਂਸ ਦਾ ਵੀਜ਼ਾ ਰਿਫਿਊਜ਼ ਕਿਉਂ ਹੁੰਦਾ? ਨਰਿੰਦਰ ਮੋਦੀ ਸਾਹਿਬ ਦਾ ਵੀ ਕਿਸੇ ਵੇਲੇ ਵੀਜ਼ਾ ਰਿਫਿਊਜ਼ ਹੋ ਜਾਂਦਾ ਸੀ, ਉਹ ਮੁੱਖ ਮੰਤਰੀ ਬਣੇ, ਪ੍ਰਧਾਨ ਮੰਤਰੀ ਬਣੇ ਤੇ ਅਮਰੀਕਾ ਨੇ ਵੀ ਉਹਨਾਂ ਦਾ ਵੀਜ਼ਾ ਖੋਲ੍ਹਤਾ। ਤੇ ਸਿਮਰਜੀਤ ਬੈਂਸ ਤੋਂ ਕੀ ਖਤਰਾ ਕਿਸੇ ਨੂੰ, ਬੈਂਸ ਸਾਹਿਬ?
ਵੀਜ਼ਾ ਰਿਫਿਊਜ਼ ਕਿਉਂ ਹੁੰਦਾ?
ਸਟੈਚੂਰੀ ਪੋਸਟ, ਸੰਵਿਧਾਨਕ ਅਹੁਦਾ ਹੈਗਾ ਐਮ ਐਲ ਏ, ਜਿਹਨੂੰ ਲਾਅ ਮੇਕਰ ਕਹਿੰਦੇ ਨੇ, ਲੈਜਿਸਲੇਚਰ ਕਹਿ ਦਿੰਦੇ ਆ। Canada ਦੇ ਵਿੱਚ ਇਸ ਵਿਸ਼ੇ ਤੇ ਜਦੋਂ ਰਿਫਿਊਜ਼ਲ ਆਈ ਨਾ ਮੈਨੂੰ, ਤੇ ਉਹਨਾਂ ਨੇ ਲਿਖਿਆ ਵੀ ਤੂੰ ਵਾਪਸ ਨਹੀਂ ਆਉਣਾ Canada ਤੋਂ, ਮਤਲਬ ਐਡਾ ਭੱਦਾ ਲਿਖਿਆ।
ਜੀ
ਇਹੀ ਸੇਮ ਇੰਗਲੈਂਡ ਦੀ ਐਮਬੈਸੀ ਨੇ ਲਿਖਿਆ। ਮੈਂ ਇੰਗਲੈਂਡ ਦੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੂੰ ਉਦੋਂ ਚਿੱਠੀ ਲਿਖੀ ਸੀ ਵੀ ਮੈਂ ਸਰਕਾਰੀ ਦੌਰਾ ਕਾਮਨਵੈਲਥ ਕੰਟਰੀਜ਼ ਦਾ ਐਮ ਪੀ ਐਮ ਐਲ ਏ ਜਾ ਰਹੇ ਸੀ, ਪੰਜ ਮੈਂਬਰਾਂ ਦਾ ਗਰੁੱਪ ਜਾਣਾ ਸੀ, ਤੇ ਤੁਸੀਂ ਮੈਨੂੰ ਵੈਸੇ ਰਿਫਿਊਜ਼ ਕਰ ਦਿੰਦੇ। ਮਤਲਬ ਤੁਸੀਂ ਇਹ ਕਹੋ ਇੱਕ ਸਟੈਚੂਰੀ ਪੋਸਟ ਨੂੰ ਬੈਂਸ ਦਾ ਨਿਰਾਦਰ ਨਹੀਂ, ਉਹ ਇੱਕ ਸੰਵਿਧਾਨਕ ਅਹੁਦੇ ਦਾ ਨਿਰਾਦਰ ਕੀਤਾ ਤੁਸੀਂ। ਗੋਡ ਨੋਜ਼ ਕੀ ਪ੍ਰੋਬਲਮ ਆ, ਕੋਈ ਇੱਥੋਂ ਦੀ ਸਾਡੀ ਦੇਸ਼ ਦੀ ਕੋਈ ਹੋਮ ਮਿਨਿਸਟਰੀ ਦੀ ਰਿਪੋਰਟ ਰਿਪੋਰਟ ਨੈਗੇਟਿਵ ਆ, ਕੋਈ ਹੋਰ ਪ੍ਰੋਬਲਮ, ਮੈਨੂੰ ਇਹਦੇ ਬਾਰੇ ਤਾਂ ਨਹੀਂ ਜਾਣਕਾਰੀ। ਪਰ ਜੇ ਆਸਟ੍ਰੇਲੀਆ ਦਾ ਵੀਜ਼ਾ ਲੱਗਿਆ ਤੇ ਮੈਨੂੰ ਸ਼ਾਇਦ ਜਿੰਨਾ ਕੁ ਪਤਾ ਤੇ ਉਹ ਵੀ ਸਿਕਿਉਰਿਟੀ ਦਿੱਤੀ ਗਈ ਆ, ਸ਼ਾਇਦ ਮੇਰਾ ਖਿਆਲ ਵਾਹਵਾ ਵੱਡੀ ਰਕਮ ਐਜ਼ ਏ ਸਿਕਿਉਰਿਟੀ ਡਿਪੋਜ਼ਿਟ ਦੇ ਕੇ ਫਿਰ ਮੈਨੂੰ ਉਸ ਦਾ ਵੀਜ਼ਾ ਮਿਲਿਆ।
ਜੀ
ਸੋ ਮੈਂ ਇਹ ਕਹੂੰਗਾ ਕਿ ਚਾਹੇ ਮੈਨੂੰ ਵੀਜ਼ਾ, ਮੈਂ Canada ਨਹੀਂ ਗਿਆ, ਮੈਂ ਇੰਗਲੈਂਡ ਨਹੀਂ ਗਿਆ, ਮੈਂ ਆਸਟ੍ਰੇਲੀਆ ਪਹਿਲੀ ਵਾਰੀ ਜਾਣਾ, ਪਰ ਦੂਰ ਵਸਦੇ ਸੱਤ ਸਮੁੰਦਰੋਂ ਪਾਰ ਵਸਦੇ Punjabi ਜਿਨ੍ਹਾਂ ਨੂੰ ਮੈਂ ਦੇਖਿਆ ਤੱਕ ਨਹੀਂ, ਮੈਂ ਕੋਈ ਕੰਮ ਨਹੀਂ ਕੀਤਾ।
ਨਹੀਂ, ਪਰ ਮਿਲਣਾ ਬਹੁਤ ਚਾਹੁੰਦੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ Canada 'ਚ ਵੀ ਚਾਹੁੰਦੇ ਨੇ ਕਿ ਲੋਕ ਇਨਸਾਫ ਪਾਰਟੀ ਦਾ ਕੋਈ ਨਾ ਕੋਈ ਸਮਾਗਮ ਹੋਵੇ। ਸੋ ਤੁਹਾਡਾ ਆਪਣਾ ਚਿੱਤ ਨਹੀਂ ਕਿ ਤੁਸੀਂ Canada 'ਚ ਵੀ ਜਾਵੋ ਤੇ ਇੰਗਲੈਂਡ 'ਚ ਵੀ ਜਾਓ?
ਸੋ ਕੋਈ ਨਹੀਂ, ਜੇ ਦਾਣਾ ਪਾਣੀ ਲਿਖਿਆ ਤਾਂ ਜ਼ਰੂਰ ਜਾ ਕੇ ਆਊਂ। ਦਾਣੇ ਪਾਣੀ ਦਾ ਵੀ ਖੇਡ ਹੈਗਾ ਨਾ।
ਚਲੋ
ਆਸਟ੍ਰੇਲੀਆ ਦਾ ਦਾਣਾ ਪਾਣੀ ਡੱਲਾ ਜੀ ਲਿਖਿਆ ਸੀ, ਜਾ ਰਿਹਾ। ਜਦੋਂ Canada, ਅਮਰੀਕਾ, ਇੰਗਲੈਂਡ ਦਾ ਲਿਖਿਆ ਗਿਆ ਦਾਣਾ ਪਾਣੀ ਤੇ ਉੱਥੇ ਵੀ ਜਾ ਆਵਾਂਗੇ।
ਚਲੋ, ਉਮੀਦ ਕਰਾਂਗੇ ਕਿ ਤੁਸੀਂ ਹਰ ਥਾਂ ਜਾਓ, ਉੱਥੇ ਵੀ ਜਾਓ। ਔਰ ਇੱਕ ਸਵਾਲ ਵੱਡਾ ਮੈਂ ਕਰਨਾ ਚਾਹੂੰਗਾ ਬੈਂਸ ਸਾਹਿਬ, ਮੰਤਰੀ ਮੰਡਲ ਦਾ ਵਿਸਥਾਰ ਹੋ ਗਿਆ, ਗਠਨ ਹੋ ਗਿਆ, ਮੰਤਰੀਆਂ ਨੇ ਸਹੁੰ ਚੁੱਕ ਲਈ, ਮੰਤਰੀਆਂ ਦੇ ਮਹਿਕਮੇ ਵੀ ਅਲਾਟ ਹੋ ਗਏ। ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਮੁੱਖ ਵਿਰੋਧੀ ਆਗੂ ਭਾਵੇਂ Sukhpal Khaira ਨੇ, ਪਰ ਤੁਸੀਂ ਵੀ ਮੁੱਖ ਵਿਰੋਧੀ ਆਗੂ ਤੋਂ ਘੱਟ ਨਹੀਂ ਹੋ। ਸੋ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਇਸ ਮੰਤਰੀ ਮੰਡਲ ਦੇ ਵਿਸਥਾਰ ਨੂੰ ਤੁਸੀਂ ਵੇਖਦੇ ਕਿਵੇਂ ਹੋ ਕਿ ਹੁਣ ਨਵੇਂ ਸਿਰੇ ਤੋਂ ਜਿਹੜਾ ਮੰਤਰੀ ਮੰਡਲ ਦਾ ਰੂਪ ਬਣ ਗਿਆ, ਕੁਝ ਮੰਤਰੀਆਂ ਨੂੰ ਛੱਡ ਦਈਏ, Sidhu, Navjot Singh Sidhu, ਮਨਪ੍ਰੀਤ Badal, ਬ੍ਰਹਮ ਮਹਿੰਦਰਾ, ਤ੍ਰਿਪਤ ਰਜਿੰਦਰ ਬਾਜਵਾ, ਇਹਨਾਂ ਤੋਂ ਇਲਾਵਾ ਲਗਭਗ ਬਾਕੀ ਸਾਰੇ ਮੰਤਰੀਆਂ ਦੇ ਮਹਿਕਮੇ ਵੀ ਬਦਲੇ ਨੇ। ਹੁਣ ਇੱਕ ਤਰੀਕੇ ਨਾਲ ਮੰਤਰੀ ਮੰਡਲ ਦਾ ਸਵਰੂਪ ਨਵਾਂ ਹੋ ਗਿਆ। ਇਸ ਮੰਤਰੀ ਮੰਡਲ ਤੇ ਹੁਣ ਤੁਹਾਡੀ ਟਿੱਪਣੀ ਕੀ ਹੈ?
ਸੋ ਮੈਂ ਨਵੇਂ ਬਣੇ ਸਤਿਕਾਰਯੋਗ ਸਾਡੇ ਸਾਥੀ ਐਮ ਐਲ ਏ ਜਿਹੜੇ ਮਿਨਿਸਟਰ ਬਣੇ ਆ, ਕੈਬਨਿਟ ਵਜ਼ੀਰ ਕਾਂਗਰਸ ਹਕੂਮਤ ਦੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ।
ਹੋਇਆ
ਮੁਬਾਰਕਬਾਦ ਦਿੰਦਾ ਤੇ ਉਹਨਾਂ ਵਾਸਤੇ ਇੱਕ ਮੈਂ ਅਰਦਾਸ ਬੇਨਤੀ ਕਰਦਾ ਵੀ ਉਹ ਇਮਾਨਦਾਰੀ ਦੇ ਨਾਲ ਸਾਡੇ ਸੂਬੇ ਦੀ ਸੇਵਾ ਕਰਨ, ਤੇ ਉਹਨਾਂ ਨੂੰ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਵੀ ਤੁਸੀਂ ਰਾਣਾ ਗੁਰਜੀਤ ਨਾ ਬਣਿਓ। ਮੈਂ ਇੱਕ ਸੁਝਾਅ ਦੇਣਾ ਚਾਹੁੰਦਾ ਵੀ ਕੇ ਪੀ ਰਾਣਾ ਨਾ ਬਣਿਓ ਸਪੀਕਰ।
ਰਾਣਾ ਗੁਰਜੀਤ ਤੇ ਕੇਪੀ ਰਾਣੇ ਵਾਲੇ ਕੰਮ ਨਾ ਕਰਿਓ। ਜਿਹੜਾ ਬਾਦਲਾਂ ਦਾ ਦਸ ਸਾਲ ਦਾ ਮਾਫੀਆ ਸੀ, ਉਸ ਮਾਫੀਆ ਦੇ ਮੈਂਬਰ ਨਾ ਬਣਿਓ, ਉਸ ਮਾਫੀਆ ਨੂੰ ਖਤਮ ਕਰਨ ਦਾ ਯਤਨ ਕਰਿਓ। ਤੇਰਾਂ ਮਹੀਨੇ ਤੁਹਾਡੀ ਨਵੇਂ ਬਣੇ ਵਜ਼ੀਰੋ ਸਰਕਾਰ ਨੂੰ ਹੋ ਗਏ, ਤੇਰਾਂ ਮਹੀਨੇ ਤੇਰਾਂ ਮਹੀਨਿਆਂ ਦੇ ਵਿੱਚ ਕੋਈ Punjabi, Punjab ਦਾ ਕੋਈ ਵਾਸੀ ਕਹਿ ਦੇਵੇ ਵੀ Punjab ਦੇ ਅੰਦਰੋਂ ਕਿਤੇ ਮਾਫੀਏ ਦੇ ਵਿੱਚ ਕਿਤੇ ਪਕੜ ਢਿੱਲੀ ਕੀਤੀ ਹੋਵੇ ਤੁਹਾਡੇ ਸਰਕਾਰ ਦੇ ਮੈਂਬਰ, ਮੰਤਰੀ, ਐਮਐਲਏਆਂ ਨੇ?
ਜੀ।
ਤੁਸੀਂ ਤੋੜੋ, ਨਵੇਂ ਬਣਿਆ, ਤੁਹਾਨੂੰ ਬੈਸਟ ਵਿਸ਼ੇਸ ਦਿੰਨਾ, ਤੁਹਾਡੇ ਲਈ ਚੰਗੀ ਦੁਆ ਕਰਦਾ ਵੀ ਤੁਸੀਂ ਇਮਾਨਦਾਰੀ ਦੇ ਨਾਲ ਜਿਹੜਾ ਬਾਦਲਾਂ ਦਾ ਮਾਫੀਆ ਤੇਰਾਂ ਮਹੀਨਿਆਂ ਤੋਂ ਤੁਹਾਡੀ ਸਰਕਾਰ ਦੇ ਕਬਜ਼ੇ ਥੱਲੇ ਆ ਨਾ, ਉਹ ਮਾਫੀਆ ਖਤਮ ਕਰ ਦਿਓ, Punjab ਨੂੰ ਮਾਫੀਆ ਮੁਕਤ ਕਰ ਦਿਓ।
ਚਲੋ, ਤੁਸੀਂ ਕੁਝ ਲੀਡਰਾਂ ਤੇ ਤਲਖ ਟਿੱਪਣੀਆਂ ਕਰਦੇ ਹੋ, ਸਖਤ ਟਿੱਪਣੀਆਂ ਕਰਦੇ ਹੋ, ਇਹ ਵੀ ਇੱਕ ਸਿਆਸਤ ਦੀ ਰਣਨੀਤੀ ਹੁੰਦੀ ਹੈ। ਮੈਂ ਇਹ ਜਾਣਨਾ ਚਾਹੂੰਗਾ, ਮੈਂ ਇਹਨਾਂ ਇਲਜ਼ਾਮਾਂ ਤੋਂ ਬਾਹਰ ਆ ਕੇ ਜਾਣਨਾ ਚਾਹੂੰਗਾ ਕਿ ਦੁਆਬਾ ਕਿਉਂ ਨਕਾਰਿਆ ਗਿਆ? ਇਹ ਫਾਰਮੂਲਾ ਇਹ ਹੋਣਾ ਚਾਹੀਦਾ ਸੀ ਦੁਆਬਾ ਜਾਂ Punjab ਦੇ ਵਿੱਚ ਕਿ ਅਸੀਂ ਛੇ ਛੇ ਮੰਤਰੀ ਕਿਉਂ ਨਾ ਬਣਾ ਦਈਏ, ਅਸੀਂ ਦੁਆਬਾ, ਮਾਲਵਾ ਤੇ ਮਾਝਾ ਕਿਉਂ ਨਾ ਛੇ ਛੇ ਮੰਤਰੀ ਬਣਾ ਦਈਏ। ਸਾਡੇ ਦੁਆਬੇ ਨੂੰ ਸਿਰਫ ਇੱਕ ਮੰਤਰੀ ਮਿਲਿਆ। ਇਹ ਪਹਿਲੀ ਵਾਰੀ ਹੋਇਆ ਮੇਰੀ ਨਜ਼ਰ ਦੇ ਵਿੱਚ ਜਦੋਂ ਦਾ ਮੈਂ ਜਾਣਦਾ ਕਿ ਸਿਰਫ ਇੱਕ ਮੰਤਰੀ, ਤੇਈ ਸੀਟਾਂ ਦੁਆਬੇ ਦੀਆਂ, ਸਤਾਰਾਂ ਕਾਂਗਰਸ ਜਿੱਤ ਗਈ, ਪਰ ਮੰਤਰੀ ਬਣਾਇਆ ਇੱਕ। ਕਿਸੇ ਗੱਲ ਦੀ ਨਾਰਾਜ਼ਗੀ ਤਾਂ ਨਹੀਂ ਕੱਢੀ ਕਾਂਗਰਸ ਨੇ ਕਿ ਆਮ ਆਦਮੀ ਦਾ ਪਿਆਰ ਜ਼ਿਆਦਾ ਸੀ ਐਨ ਆਰ ਆਈਜ਼ ਦੇ ਨਾਲ, ਐਨ ਆਰ ਆਈਜ਼ ਦੇ ਵਿੱਚ ਆਮ ਆਦਮੀ ਦਾ ਰੁਝਾਨ ਜ਼ਿਆਦਾ ਸੀ ਤੇ ਦੁਆਬੇ ਚੋਂ ਹੀ ਜ਼ਿਆਦਾ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਵਿਦੇਸ਼ਾਂ 'ਚ ਗਏ ਨੇ? ਕਾਰਨ ਕੀ ਲੱਗਦਾ, ਇਹ ਹੋਣਾ ਕੀ ਚਾਹੀਦਾ ਸੀ ਦੁਆਬੇ ਦੇ ਵਿੱਚ ਜਿਹੜਾ ਇੱਕ ਨਵੀਂ ਤਰ੍ਹਾਂ ਦਾ ਸਮੀਕਰਨ ਬਣਿਆ? ਤੁਹਾਡੀ ਟਿੱਪਣੀ ਇਹਦੇ ਤੇ।
ਬੜਾ ਹਾਰਮਫੁੱਲ ਆ। ਅਸਲ ਦੇ ਵਿੱਚ ਜਿੱਥੇ Captain Amrinder Singh ਦੀ ਜੁੰਡਲੀ ਦੇ ਜ਼ਿਆਦਾ ਐਮਐਲਏ ਆ ਨਾ, ਉੱਥੇ ਉਹ ਮੰਤਰੀ ਜ਼ਿਆਦਾ ਬਣ ਗਏ। ਜੈਸੀਆਂ ਚਰਚਾਵਾਂ ਮੀਡੀਆ ਦੇ ਵਿੱਚ ਆਈਆਂ, ਜੈਸੀਆਂ ਚਰਚਾਵਾਂ ਲੋਕਾਂ ਕੋਲੋਂ ਸੁਣਦੇ ਆ, ਕਾਂਗਰਸ ਦੇ ਖੇਮਿਆਂ 'ਚੋਂ, ਚੰਡੀਗੜ੍ਹ ਤੋਂ ਕਨਸੋਆਂ ਆਉਂਦੀਆਂ ਨੇ, ਤੇ Captain Amrinder Singh ਭਾਰੂ ਰਿਹਾ, ਮੁੱਖ ਮੰਤਰੀ ਸਾਹਿਬ ਭਾਰੂ ਰਹੇ ਆ ਮਾਝੇ ਦੇ ਵਿੱਚ ਉਹਨਾਂ ਦੇ ਐਮਐਲਏ, ਉਹਨਾਂ ਦੀ ਜੁੰਡਲੀ ਦੇ ਐਮਐਲਏ, ਉਹਨਾਂ ਦੀ ਕੋਟਰੀ ਦੇ ਐਮਐਲਏ ਜ਼ਿਆਦਾ ਸੀ, ਮਾਝੇ ਤੋਂ ਜ਼ਿਆਦਾ ਬਣਾ ਰਹੇ।
ਜੀ।
ਇਹ ਪੰਜਾਬੀਆਂ ਦੇ ਨਾਲ, Punjab ਦੇ ਨਾਲ ਇੱਕ ਅਨਿਆਂ ਕਵਾਂਗਾ ਅਨਿਆਂ ਹੈਗਾ।
ਜੀ,
ਜੇ ਦੁਆਬਾ ਰੀਜਨ ਆ ਜਿੱਥੋਂ ਮੈਜੋਰਿਟੀ ਦੇ ਵਿੱਚ ਐਨ ਆਰ ਆਈ ਜਿਹੜੇ ਬੜਾ ਵੱਡੀ ਪੱਧਰ ਤੇ Punjab ਦੇ ਵਿੱਚ ਇਨਵੈਸਟਮੈਂਟ ਕਰਦੇ ਆ, ਤੁਸੀਂ ਉਸ ਰੀਜਨ ਦੇ ਨਾਲ, ਦੁਆਬੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ, ਉਥੇ Captain ਜੁੰਡਲੀ ਦੇ ਐਮਐਲਏ ਘੱਟ ਸੀ। ਸੋ ਇਹ ਸਾਰਾ ਕੁਝ ਜਿਹੜਾ ਉਹ Captain Amrinder Singh ਨੇ ਆਪਣੇ ਚਹੇਤਿਆਂ ਨੂੰ ਮੰਤਰੀ ਬਣਾਉਣ ਲਈ ਜਿਹੜੇ ਦੁਆਬਾ, ਮਾਝਾ ਤੇ ਮਾਲਵਾ ਰੀਜਨ ਦਾ ਤਵਾਜ਼ਨ ਹਮੇਸ਼ਾ ਸਰਕਾਰਾਂ ਦੇ ਵਿੱਚ ਬਣਿਆ ਰਿਹਾ, ਇਸ ਕਰਕੇ ਉਹ ਤਵਾਜ਼ਨ ਵਿਗੜ ਗਿਆ।
ਇਹ ਸਵਾਲ ਮੇਰਾ ਇਸ ਕਰਕੇ ਵੀ ਜ਼ਰੂਰੀ ਸੀ ਬੈਂਸ ਸਾਹਿਬ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejariwal ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਜੇ ਸਾਡੀ ਸਰਕਾਰ ਬਣੀ ਤੇ ਅਸੀਂ ਦਲਿਤ ਮੁੱਖ ਮੰਤਰੀ ਬਣਾਵਾਂਗੇ। ਉਹ ਕਹਿੰਦੇ ਸੀ ਅਸੀਂ ਦਲਿਤ ਮੁੱਖ ਮੰਤਰੀ ਬਣਾਵਾਂਗੇ, ਔਰ ਚੌਂਤੀ ਸੀਟਾਂ ਨੇ Punjab ਦੇ ਵਿੱਚ ਜਿਹੜੀਆਂ ਰਿਜ਼ਰਵ ਕੈਟਾਗਰੀ ਦੀਆਂ ਨੇ, ਸਾਡੇ ਰਾਖਵੇਂਕਰਨ ਨਾਲ ਸੰਬੰਧਿਤ ਭਾਈਚਾਰੇ ਦੀਆਂ ਨੇ, ਔਰ ਬਹੁਤ ਵੱਡੀ ਨੁਮਾਇੰਦਗੀ ਕਾਂਗਰਸ ਨੂੰ ਦੁਆਬੇ 'ਚ ਵੀ ਮਿਲੀ, ਇਹਨਾਂ ਚੌਂਤੀ ਸੀਟਾਂ ਦੇ ਵਿੱਚ ਵੀ ਮਿਲੀ। ਇਸ ਦੇ ਬਾਵਜੂਦ ਜਿਹੜਾ ਵਿਸਥਾਰ ਹੋਇਆ ਮੰਤਰੀ ਮੰਡਲ ਦਾ, ਉਹਦੇ 'ਚ ਇੱਕ ਵੀ ਦਲਿਤ ਭਾਈਚਾਰੇ ਦਾ ਆਗੂ ਨਹੀਂ। ਹਾਲਾਂਕਿ ਕਾਂਗਰਸ ਦਾ Captain Amrinder ਦਾ ਦਾਅਵਾ ਹੈ ਕਿ ਚਾਰ ਮੰਤਰੀ ਪਹਿਲਾਂ ਹੀ ਨੇ ਜਿਹੜੇ ਦਲਿਤ ਚਿਹਰੇ ਨੇ, ਸੋ ਹੋਰ ਜ਼ਰੂਰਤ ਨਹੀਂ ਸੀ ਸੰਤੁਲਨ ਬਣਾਉਣ ਲਈ। ਤੁਹਾਡੀ ਨਜ਼ਰ 'ਚ ਧੀਮਾਨ ਸਾਹਿਬ ਨਾਰਾਜ਼ ਹੋ ਗਏ, ਸੁਰਜੀਤ ਧੀਮਾਨ ਨਾਰਾਜ਼ ਹੋ ਗਏ, ਅਮਰਗੜ੍ਹ ਤੋਂ ਤੁਹਾਡਾ ਕੈਂਡੀਡੇਟ ਵੀ ਉਹਨਾਂ ਦੇ ਖਿਲਾਫ ਲੜਿਆ ਸੀ, ਔਰ ਸੰਗਤ Singh ਗਿਲਜੀਆਂ ਉਹਨਾਂ ਨੇ ਵੀ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ, ਧੀਮਾਨ ਸਾਹਿਬ ਨੇ ਵੀ ਦਿੱਤਾ, ਨੱਥੂ ਰਾਮ ਬੱਲੂਆਣਾ ਤੋਂ ਉਹਨਾਂ ਨੇ ਵੀ ਦਿੱਤਾ। ਇਹਦੇ ਪਿੱਛੇ ਕਾਰਨ ਕੀ ਲੱਗਦੇ ਨੇ? ਡਾਕਟਰ ਰਾਜਕੁਮਾਰ ਵੇਰਕਾ ਵੀ ਕਿਹਾ ਜਾਂਦਾ ਕਿ ਨਾਰਾਜ਼ ਨੇ, ਭਾਵੇਂ ਉਹਨਾਂ ਨੇ ਖੁੱਲ੍ਹ ਕੇ ਨਾਰਾਜ਼ਗੀ ਨਹੀਂ ਪ੍ਰਗਟ ਕੀਤੀ, ਅਸਤੀਫੇ ਨਹੀਂ ਦਿੱਤੇ। ਕਿਵੇਂ ਵੇਖਦੇ ਹੋ ਇਹ ਸਾਰੀ ਸਥਿਤੀ ਨੂੰ?
ਡੱਲਾ ਜੀ, Congress party double standard game ਚੱਲਦੀ ਹੈ। ਹਾਥੀ ਦੇ ਦੰਦ ਖਾਣ ਵਾਲੇ ਹੋਰ ਆ ਤੇ ਦਿਖਾਉਣ ਵਾਲੇ ਹੋਰ ਆ। ਇੱਕ ਦਿਨ ਕਾਂਗਰਸ ਪਾਰਟੀ ਸਾਰੇ ਹਿੰਦੁਸਤਾਨ ਦੇ ਅੰਦਰ ਭੁੱਖ ਹੜਤਾਲ ਕਰਦੀ ਹੈ, ਲੀਡਰ ਸੜਕਾਂ ਤੇ ਬਹਿ ਕੇ ਤੰਬੂ ਲਾ ਕੇ ਸਵੇਰੇ ਆਲੂ ਵਾਲੇ ਪਰੌਂਠੇ ਖਾ ਕੇ ਡਰਾਮੇਬਾਜ਼ੀ ਕਰਦੇ ਆ। ਦਲਿਤ ਜਿਹੜਾ ਸੁਪਰੀਮ ਕੋਰਟ ਨੇ ਇੱਕ ਆਰਡਰ ਅਮੈਂਡਮੈਂਟ ਸ਼ਾਇਦ ਕੀਤੀ, ਉਹਦੇ ਉੱਤੇ S C S T act ਦੇ ਉੱਤੇ ਇੱਕ ਦਿਨ ਦੀ ਭੁੱਖ ਹੜਤਾਲ ਕਰਦੇ ਆ। ਫਗਵਾੜੇ ਦੇ ਵਿੱਚ ਨਿਹੱਥੇ ਬੇਕਸੂਰੇ ਦਲਿਤਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ। ਸ਼ਹਿ ਕਿਹਦੀ ਆ? ਸਰਕਾਰ ਦੀ। ਸਰਕਾਰ ਦੇ ਆਲਾ ਕਮਾਨ ਅਫਸਰ, ਪੁਲਿਸ ਅਧਿਕਾਰੀ, ਸਿਵਲ ਦੇ ਅਧਿਕਾਰੀ, ਐਸਡੀਐਮ, ਏਡੀਸੀਪੀ, ਡੀਐਸਪੀ ਵਗੈਰਾ ਉੱਥੇ ਮੌਜੂਦ ਹੈ। ਤੇ ਉਲਟਾ ਹੁੰਦਾ ਕੀ ਹੈ ਦਲਿਤਾਂ ਦੇ ਨਾਲ? ਇੱਕ ਤਾਂ ਦਲਿਤਾਂ ਦੇ ਚਾਰ ਨੌਜਵਾਨ ਉੱਥੇ ਫੱਟੜ ਹੁੰਦੇ ਆ ਤੇ ਉਲਟਾ ਦਲਿਤ ਵਰਗ ਦੇ ਉੱਤੇ ਹੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਸੋਲਾਂ ਬੰਦੇ ਦੂਜੇ ਪਾਸੇ ਉੱਤੇ ਸੋਲਾਂ ਹੀ ਦਲਿਤ। ਕਾਂਗਰਸ ਹਮੇਸ਼ਾ ਡਬਲ ਸਟੈਂਡਰਡ ਰਹੀ ਹੈ। ਕਾਂਗਰਸ ਦਲਿਤਾਂ ਦੀ ਵੋਟ ਪ੍ਰਾਪਤ ਕਰਨ ਵਾਸਤੇ ਲੂੰਬੜ ਚਾਲਾਂ ਚੱਲਦੀ ਰਹੀ ਹੈ। ਅੱਜ ਵੀ ਜਿਹੜਾ ਕੈਬਨਿਟ ਦਾ ਵਿਸਥਾਰ ਹੋਇਆ, ਉਹਦੇ ਵਿੱਚ ਵੀ ਜੇ ਅਸੀਂ percentage according to percentage, population percentage ਦੇ ਅਕੋਰਡਿੰਗ ਦੇਖਦੇ ਹਾਂ ਤੇ ਫਰਕ ਨਜ਼ਰ ਆਉਂਦਾ। ਕਾਂਗਰਸ ਦਾ ਡਬਲ ਸਟੈਂਡਰਡ ਫੇਸ ਉੱਥੇ ਵੀ ਆ ਕੇ ਨੰਗਾ ਹੁੰਦਾ।
ਇੱਕ ਹੋਰ ਅਹਿਮ ਸਵਾਲ ਹੈ ਇਸ ਵਕਤ ਮੇਰੇ ਜ਼ਿਹਨ ਦੇ ਵਿੱਚ। ਜਦੋਂ ਤੁਸੀਂ ਆਮ ਆਦਮੀ ਪਾਰਟੀ ਤੋਂ ਵੱਖਰੇ ਹੋਏ, ਉਸ ਤੋਂ ਬਾਅਦ ਇੰਜ ਲੱਗਦਾ ਹੈ ਕਿ ਕਈ ਆਮ ਆਦਮੀ ਪਾਰਟੀ ਦੇ ਆਗੂ ਤੁਹਾਡੀ ਪਾਰਟੀ 'ਚ ਆਉਣਾ ਵੀ ਚਾਹੁੰਦੇ ਨੇ, ਆ ਵੀ ਰਹੇ ਨੇ। ਪਿੱਛੇ ਜੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ, ਆਮ ਆਦਮੀ ਪਾਰਟੀ ਦੇ ਰਾਜਾ ਸਾਂਸੀ ਤੋਂ ਉਮੀਦਵਾਰ ਸੀ, ਤੁਹਾਡੀ ਪਾਰਟੀ 'ਚ ਸ਼ਾਮਲ ਹੋ ਗਏ। ਇਹਦੇ ਪਿੱਛੇ ਏਜੰਡਾ ਕੀ ਹੈ? ਕੀ ਸਿਮਰਜੀਤ ਬੈਂਸ ਨੇ ਮੰਨ ਲਿਆ ਕਿ ਹੁਣ ਕਦੀ ਵੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਹੋਣਾ, ਆਮ ਆਦਮੀ ਪਾਰਟੀ ਨਾਲ ਸਮਝੌਤੇ ਦੀਆਂ ਸਾਰੀਆਂ ਗੁੰਜਾਇਸ਼ਾਂ ਕੀ ਲੋਕ ਇਨਸਾਫ ਪਾਰਟੀ ਨੇ, ਸਿਮਰ ਬੈਂਸ ਨੇ ਖਤਮ ਮੰਨ ਲਈਆਂ ਨੇ? ਇਹਦੇ ਪਿੱਛੇ ਕਾਰਨ ਕੀ ਹੈ? ਜਾਂ ਇਹ ਰਣਨੀਤੀ ਦਾ ਹਿੱਸਾ ਹੈ ਕਿ ਅਸੀਂ ਵੱਖ ਹੋ ਗਏ ਆਮ ਆਦਮੀ ਪਾਰਟੀ ਤੋਂ, ਆਮ ਆਦਮੀ ਪਾਰਟੀ ਦੇ ਵੱਧ ਤੋਂ ਵੱਧ ਆਗੂ ਸ਼ਾਮਲ ਕਰਕੇ ਆਪਣੇ ਆਪ ਨੂੰ ਮਜ਼ਬੂਤ ਕਰੀਏ?
ਰਾਜਨੀਤੀ ਦੇ ਵਿੱਚ ਆਪਣੀ ਆਈਡੀਓਲੋਜੀ ਦੇ ਅਨੁਸਾਰ, ਆਪਣੇ ਪ੍ਰਿੰਸੀਪਲ ਦੇ ਅਨੁਸਾਰ ਸਮਝੌਤਾ ਕਰਨਾ, ਡੱਲਾ ਜੀ, ਅਲਾਇੰਸ ਕਰਨਾ ਕੋਈ ਮਾੜਾ ਨਹੀਂ। ਕਿਸੇ ਦਾ ਮਨ ਮੇਰੀ ਪਾਰਟੀ ਦੇ ਵਿੱਚ, ਸਾਡੀ ਪਾਰਟੀ ਦੇ ਵਿੱਚ ਨਹੀਂ, ਉਹ ਆਮ ਆਦਮੀ ਪਾਰਟੀ, ਉਹ ਕਾਂਗਰਸ, ਅਕਾਲੀ ਦਲ 'ਚ। ਮੈਨੂੰ ਬਹੁਤ ਸਾਰੇ ਸੱਜਣ ਛੱਡ ਕੇ ਚਲੇ ਜਾਂਦੇ ਆ ਜਿਹੜੇ ਸਮੇਂ ਦੀ ਸਰਕਾਰ ਦੀ ਲਸ਼ਕੋਰ ਨੂੰ ਵੱਧ ਪਸੰਦ ਕਰਦੇ ਆ। ਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ, ਕੋਈ ਅਹੁਦੇਦਾਰ, ਕੋਈ ਸੱਜਣ ਲੋਕ ਇਨਸਾਫ ਪਾਰਟੀ 'ਚ ਕਿਉਂ ਆਇਆ। ਉਹਨੂੰ ਚੰਗਾ ਲੱਗਿਆ ਆ ਗਿਆ, ਜਿਹਨੂੰ ਨਹੀਂ ਚੰਗਾ ਲੱਗਿਆ ਉਹ ਛੱਡ ਕੇ ਚਲਿਆ ਗਿਆ। ਸੋ ਮੈਂ ਇਹ ਕਹਾਂ ਕਿ ਲੋਕ ਇਨਸਾਫ ਪਾਰਟੀ ਉਹ ਆ ਜਿਹਦਾ ਜਨਮ ਜੇਲ੍ਹ ਦੇ ਵਿੱਚ ਹੋਇਆ ਜਿਹੜੀ ਕ੍ਰਾਂਤੀਕਾਰੀ ਲੋਕਾਂ ਦੀ ਸ਼ਮ੍ਹਾ ਰੋਸ਼ਨ ਹੁੰਦੀ ਹੈ ਤੇ ਪਰਵਾਨੇ ਇਕੱਠੇ ਹੁੰਦੇ ਆ, ਤੇ ਪਰਵਾਨਿਆਂ ਦਾ ਇੱਕ ਪਲੇਟਫਾਰਮ ਹੈ।
ਜੀ,
ਸੋ ਜਿਹੜੇ Punjab ਨੂੰ ਚਾਹਣ ਵਾਲੇ ਲੋਕ ਆ, ਉਹ ਇਸ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਆ। ਜੀ ਆਇਆਂ ਨੂੰ, ਮੋਸਟ welcome. ਮੈਂ ਪਰ ਇੱਕ ਗੱਲ ਜ਼ਰੂਰ ਕਹੂੰਗਾ, ਕਿਸੇ ਦੂਸਰੀ ਪਾਰਟੀ ਦਾ ਕੋਈ ਕੱਟੜ ਸਮਰਥਕ ਹੋਵੇ ਨਾ, ਉਹ ਵੋਟ ਨਾ ਸਾਨੂੰ ਪਾਉਂਦਾ, ਵੋਟ ਨਹੀਂ ਸਾਨੂੰ ਪਾਉਂਦਾ ਉਹ, ਪਰ ਉਹ ਤਾਰੀਫ ਜ਼ਰੂਰ ਕਰਦਾ ਵੀ ਯਾਰ ਕੰਮ ਤੁਸੀਂ ਬੜਾ ਚੰਗਾ ਕਰਦੇ ਹੋ। ਸੋ ਇਹ ਇੱਕ ਦਿਨ ਜ਼ਰੂਰ ਆਏਗਾ, ਵਾਹਿਗੁਰੂ ਦੇ ਘਰ ਦੇਰ ਆ ਅੰਧੇਰ ਨਹੀਂ Punjab ਦੇ ਅੰਦਰ, ਕਿਉਂਕਿ Punjabi ਲੋਕ ਹਮੇਸ਼ਾ ਦਲੇਰੀ ਤੇ ਇਮਾਨਦਾਰੀ ਨੂੰ ਪਸੰਦ ਕਰਦੇ ਆ, ਅਸੀਸ ਉਹਨੂੰ ਦਿੰਦੇ ਆ। ਇੱਕ ਦਿਨ ਜ਼ਰੂਰ ਆਏਗਾ Punjab ਦੇ ਅੰਦਰ ਜਦੋਂ ਲੋਕ ਇਨਸਾਫ ਪਾਰਟੀ ਦਾ ਝੰਡਾ ਬੁਲੰਦ ਹੋਏ।
ਸਿਮਰ ਜੀ, ਕਾਰਪੋਰੇਸ਼ਨ ਦੀਆਂ ਚੋਣਾਂ ਤੋਂ ਪਹਿਲਾਂ ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਨਗਰ ਨਿਗਮਾਂ ਦੀਆਂ ਚੋਣਾਂ ਤੋਂ ਬਾਅਦ ਪੂਰੇ Punjab 'ਚ ਦੌਰਾ ਕਰਨਾ ਹੈ, ਇੱਕ ਯਾਤਰਾ ਕੱਢਣੀ ਹੈ ਸਿਮਰ ਬੈਂਸ ਨੇ, ਤਾਂ ਕਿ ਬਹੁਤ ਸਾਰੇ ਲੋਕ Punjab 'ਚ ਜਿਹੜੇ ਚਾਹੁੰਦੇ ਨੇ ਕਿ ਲੋਕ ਇਨਸਾਫ ਪਾਰਟੀ ਉੱਥੇ ਤੱਕ ਪਹੁੰਚ ਕਰੇ, ਸਿਮਰ ਬੈਂਸ ਚਾਹੁੰਦਾ ਸੀ ਕਿ ਮੈਂ ਨੁਮਾਇੰਦਗੀ ਉੱਥੇ ਲੈ ਕੇ ਜਾਵਾਂ। ਹੁਣ ਜਦੋਂ ਨਗਰ ਨਿਗਮ ਦੀਆਂ ਚੋਣਾਂ ਹੋ ਗਈਆਂ ਨੇ, ਤੁਸੀਂ ਬਾਹਰ ਵੀ ਨਿਕਲ ਰਹੇ ਹੋ, ਮੈਂ ਦੇਖਿਆ ਅੰਮ੍ਰਿਤਸਰ 'ਚ ਤੁਸੀਂ ਰੈਲੀ ਕੀਤੀ ਹੈ, ਤੁਸੀਂ Punjab ਦੇ ਹੋਰਨਾਂ ਥਾਵਾਂ ਤੇ ਵੀ ਜਾ ਰਹੇ ਹੋ, ਕੀ ਮੰਨਿਆ ਜਾਵੇ, ਏਜੰਡਾ ਕੀ ਹੈ? ਲੋਕ ਇਨਸਾਫ ਪਾਰਟੀ ਨੂੰ ਪੂਰੇ Punjab 'ਚ ਕਿਵੇਂ ਲੈ ਕੇ ਜਾਓਗੇ? ਟਾਰਗੇਟ ਕੀ ਹੈ ਇਹਦੇ ਪਿੱਛੇ? ਹਲਕੇ ਜਾਂ ਸੂਬੇ ਪੱਧਰ ਤੇ ਆਪਣਾ ਢਾਂਚਾ ਖੜਾ ਕਰ ਲਓਗੇ? ਢਾਂਚਾ ਕਿਵੇਂ ਖੜਾ ਕੀਤਾ ਜਾਣਾ ਹੈ? ਇਹ ਸਾਰੇ ਉਹ ਸਵਾਲ ਨੇ ਜਿਨ੍ਹਾਂ ਤੇ ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਜਵਾਬ ਜ਼ਰੂਰ ਸਾਂਝਾ ਕਰੋ।
Punjab ਦੇ ਵਿੱਚ ਮਾਝਾ, ਦੁਆਬਾ, ਮਾਲਵਾ ਆ ਤੁਸੀਂ ਦੇਖ ਕੇ ਹਟੇ ਹੋ, ਬਹੁਤ ਸਾਰੇ ਸੱਜਣ ਮਾਨਸਾ, ਬਠਿੰਡਾ ਐਂਡ ਬਹੁਤ ਸਾਰੇ ਲੋਕ ਮਾਝੇ ਦੇ ਵੱਖ-ਵੱਖ ਹਲਕਿਆਂ ਤੋਂ। ਅਸੀਂ ਮੈਂ ਇਹ ਯਤਨ, ਮੇਰੇ ਸਾਥੀ ਇਹ ਯਤਨ ਕਰ ਰਹੇ ਵੀ ਅਸੀਂ ਅਸੈਂਬਲੀ ਹਲਕੇ ਨੂੰ ਟਾਰਗੇਟ ਕਰਕੇ ਚੱਲੀਏ। ਮਤਲਬ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਥੇਬੰਦੀ ਦਾ ਸੰਗਠਨ ਜ਼ਰੂਰ ਖੜਾ ਹੋਵੇ, ਢਾਂਚਾ ਜ਼ਰੂਰ ਖੜਾ ਹੋਵੇ, ਘਰ ਹੋਏਗਾ, ਦਫ਼ਤਰ ਹੋਏਗਾ ਤੇ ਆਂਦਕ ਜਾਂਦਕ ਹੋਏਗੀ। ਸੋ ਅਸੀਂ ਟੀਚਾ ਮਿੱਥ ਕੇ ਚੱਲੇ ਹਾਂ ਵੀ ਆਉਣ ਵਾਲੇ ਛੇ ਮਹੀਨਿਆਂ ਦੇ ਅੰਦਰ ਅੰਦਰ ਪੈਨ Punjab ਹਰ ਅਸੈਂਬਲੀ ਹਲਕੇ ਦੇ ਵਿੱਚ, ਅਸੈਂਬਲੀ ਹਲਕੇ ਤੋਂ ਬਾਅਦ ਬੂਥ ਲੈਵਲ ਦੇ ਉੱਤੇ ਲੋਕ ਇਨਸਾਫ ਪਾਰਟੀ ਦਾ ਢਾਂਚਾ ਜਿਹੜਾ ਅਸੀਂ ਛੇ ਮਹੀਨਿਆਂ ਦੇ ਅੰਦਰ ਅੰਦਰ ਮਜ਼ਬੂਤੀ ਦੇ ਨਾਲ ਖੜਾ ਕਰਾਂਗੇ।
ਜੀ ਪਹਿਲ ਕੀ ਹੋ ਪਹਿਲ ਕੀ ਹੋ ਮੈਂ ਇੱਥੇ ਇਹ ਜਾਣਨਾ ਚਾਹੁੰਦਾ ਕਿ ਵਲੰਟੀਅਰਸ ਕਿੱਥੋਂ ਲੈ ਕੇ ਆਉਂਗੇ? ਆਮ ਆਦਮੀ ਪਾਰਟੀ ਤੋਂ ਜਿਹੜੇ ਲੋਕ ਨਾਰਾਜ਼ ਨੇ, ਕਿ ਉਹਨਾਂ ਨੂੰ ਹੀ ਵਲੰਟੀਅਰ ਬਣਾਉਣ ਦੀ ਕੋਸ਼ਿਸ਼ ਕਰੋਗੇ ਜਾਂ ਕਾਂਗਰਸ ਜਾਂ ਅਕਾਲੀ ਦਲ 'ਚ ਵੀ ਢਾਹ ਭੰਨ ਕਰਨ ਦੀ ਕੋਸ਼ਿਸ਼ ਕਰੋਗੇ?
ਇਹਦੇ ਤੇ ਮੈਂ ਸਪਸ਼ਟ ਪਲਾਨ ਚਾਹੁੰਦਾ ਕਿ ਸਿਮਰਜੀਤ ਬੈਂਸ ਕੋਲੇ ਕੀ ਪਲਾਨ ਹੈ।
ਡੱਲਾ ਜੀ, ਪਾਰਟੀ ਕੋਈ ਮਾੜੀ ਨਹੀਂ। ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਕਿਹੜੀ ਪਾਰਟੀ ਦਾ ਸੰਵਿਧਾਨ, ਬੀਜੇਪੀ, ਕਿਹੜੀ ਪਾਰਟੀ ਦਾ ਸੰਵਿਧਾਨ ਐਸਾ ਜਿਹੜਾ ਕਹਿੰਦਾ ਹੋਵੇ ਤੁਸੀਂ ਦੇਸ਼ ਨੂੰ ਲੁੱਟ ਲਓ, ਕਰਪਸ਼ਨ ਕਰ ਲਓ, ਲੋਕਾਂ ਤੋਂ ਕੰਮ ਕੰਮ ਕਰਾਉਣ ਦੇ ਪੈਸੇ ਲੈ ਲਓ, ਮਾਫੀਆ ਬਣਾ ਕੇ ਲੁੱਟ ਲਓ ਸੂਬੇ ਨੂੰ? ਕਿਹੜੀ ਪਾਰਟੀ ਦਾ ਸੰਵਿਧਾਨ ਐਸਾ? ਪਾਰਟੀ ਮਾੜੀ ਨਹੀਂ ਹੁੰਦੀ। ਪਾਰਟੀ ਦੇ ਅੰਦਰ ਜਿਹੜੇ ਬੇਈਮਾਨ ਲੋਕ ਆ ਨਾ, ਉਹ ਪਾਰਟੀਆਂ ਨੂੰ ਡੀਫੇਮ ਕਰ ਦਿੰਦੇ ਆ। ਅਕਾਲੀ ਦਲ, ਜਦੋਂ ਅਕਾਲੀ ਦਲ ਦੀ ਹਿਸਟਰੀ ਪੜ੍ਹਦੇ ਤੇ ਰੌਂਗਟੇ ਖੜੇ ਹੋ ਜਾਂਦੇ ਆ। ਗੋਲਡਨ ਹਿਸਟਰੀ, ਸ਼ਾਨਾ ਮੱਤਾ ਇਤਿਹਾਸ, ਤੇ ਅੱਜ ਡੀਫੇਮ ਕਿਹਨੇ ਕੀਤਾ? ਮਾਫੀਆ ਨੇ, ਰਨ ਬਾਏ ਬਾਦਲਸ। ਸੋ ਪਾਰਟੀਆਂ ਮਾੜੀਆਂ ਨਹੀਂ, ਪਾਰਟੀਆਂ ਦੇ ਅੰਦਰ ਜਿਹੜੇ ਬੇਈਮਾਨ ਕਰਪਟ ਲੋਕ ਆ ਨਾ, ਉਹ ਪਾਰਟੀਆਂ ਨੂੰ ਡੀਫੇਮ ਕਰ ਦਿੰਦੇ ਆ। ਲੋਕ ਇਨਸਾਫ ਪਾਰਟੀ ਦਾ ਦਰਵਾਜ਼ਾ ਹਰ ਉਸ Punjabi ਵਾਸਤੇ ਖੁੱਲਾ ਜਿਹੜਾ ਇਮਾਨਦਾਰੀ ਦੇ ਨਾਲ Punjab ਦਾ ਪੁੱਤ ਬਣ ਕੇ Punjab ਲਈ ਸੇਵਾ ਕਰਨ ਦਾ ਜਜ਼ਬਾ ਰੱਖਦੇ ਹੋਏ, ਉਹਦੇ ਵਾਸਤੇ ਲੋਕ ਇਨਸਾਫ ਪਾਰਟੀ ਦਾ ਦਰਵਾਜ਼ਾ ਚੌਵੀ ਘੰਟੇ ਖੁੱਲਾ।
ਦੋ ਹਜ਼ਾਰ ਉੱਨੀ ਇੱਕ ਬੜਾ ਅਹਿਮ ਸਬਜੈਕਟ ਬਣ ਗਿਆ। ਵਿਧਾਨ ਸਭਾ ਚੋਣਾਂ ਤੋਂ ਬਾਅਦ ਦੋ ਹਜ਼ਾਰ ਉੱਨੀ, ਸਾਢੇ ਕੁ ਦਸ ਮਹੀਨੇ ਰਹਿ ਗਏ ਲਗਭਗ ਲੋਕ ਸਭਾ ਚੋਣਾਂ ਨੂੰ। ਹੁਣ ਨਿਸ਼ਾਨਾ ਕੀ ਹੈ? ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨੇ ਜਾਂ ਲੋਕ ਸਭਾ ਚੋਣਾਂ ਨੇ ਜਾਂ ਵਿਧਾਨ ਸਭਾ ਚੋਣਾਂ ਨੇ ਦੋ ਹਜ਼ਾਰ ਬਾਈ ਦੀਆਂ? ਔਰ ਪਤਾ ਇਹ ਵੀ ਲੱਗਿਆ ਕਿ ਪੂਰੀ ਤਿਆਰੀ ਤੁਸੀਂ ਕੀਤੀ ਹੈ ਲੋਕ ਸਭਾ ਚੋਣਾਂ ਦੀ। ਹੁਣ ਕਰੋਗੇ ਕੀ? ਲੋਕ ਸਭਾ ਚੋਣਾਂ ਦੀ ਵਿਉਂਤਬੰਦੀ ਕਿਵੇਂ?
ਹੋ ਸਕਦਾ ਡੱਲਾ ਜੀ, ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵੀ ਆ ਸਕਦੀ ਹੈ।
ਜੀ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆਏਗੀ ਤੇ ਲੋਕ ਇਨਸਾਫ ਪਾਰਟੀ ਜਿਹੜਾ ਗੁਰਦੁਆਰਿਆਂ ਦੇ ਵਿੱਚ ਕਰਪਸ਼ਨ, ਸਾਡਾ ਮਰਿਆਦਾ ਦਾ ਹਨਨ ਕੀਤਾ ਹੋਇਆ ਇਹਨਾਂ ਨੇ, ਮੈਂ ਕਹਾਂਗਾ ਕਿ ਮਸੰਦ ਪ੍ਰਥਾ ਦੁਬਾਰਾ ਚਾਲੂ ਕੀਤੀ ਹੋਈ ਹੈ, ਉਹਨੂੰ ਖਤਮ ਕਰਾਂਗੇ। ਜਿਹੜੇ ਚੰਗੇ ਇਮਾਨਦਾਰ ਲੋਕ ਆ ਨਾ, ਧਰਮ ਦੇ ਰਸਤੇ ਤੇ ਚੱਲ ਕੇ, ਕਿਉਂਕਿ ਗੁਰੂ ਸਾਹਿਬ ਦਾ ਸਿਧਾਂਤ ਹੈ ਕਿ ਸਾਡੇ ਧਰਮ ਦਾ ਜਿਹੜਾ ਪਰਚਮ ਉਹ ਉੱਚਾ ਹੈ ਧਰਮ ਦਾ ਨਿਸ਼ਾਨ ਸਾਹਿਬ ਉੱਚਾ ਤੇ ਰਾਜਨੀਤੀ ਦਾ ਨੀਵਾਂ।
ਜੀ, ਜੀ।
ਤੇ ਅੱਜ ਬਹੁਤ ਸਾਰੇ ਰਾਜਨੀਤਿਕ ਲੀਡਰਾਂ ਨੇ ਆਪਣੇ ਘਰ ਭਰਨ ਵਾਸਤੇ, ਨਿੱਜੀ ਖੁਦਗਰਜ਼ਾਂ ਨੂੰ ਗਰਜਾਂ ਪੂਰੀਆਂ ਕਰਨ ਵਾਸਤੇ ਰਾਜਨੀਤੀ ਦਾ ਝੰਡਾ ਉੱਚਾ ਕਰਨ ਦਾ ਯਤਨ ਕੀਤਾ। ਤੇ ਮੈਂ ਇਹ ਕਹੂੰਗਾ ਕਿ ਅਸੀਂ ਜੇ ਲੋਕ ਸਭਾ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਉਂਦੀ ਹੈ ਤੇ ਅਸੀਂ ਮਰਿਆਦਾ ਨੂੰ ਬਹਾਲ ਕਰਨ ਵਾਸਤੇ, ਮਿੰਨੀ ਪਾਰਲੀਮੈਂਟ ਕਹਿੰਦੇ ਆ, ਮੈਂ ਉਹਨੂੰ ਪਾਰਲੀਮੈਂਟ ਕਹਿੰਦਾ, ਸਿੱਖਾਂ ਦੀ ਪਾਰਲੀਮੈਂਟ ਮਿੰਨੀ ਨਹੀਂ।
ਜੀ।
ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਪੂਰੇ Punjab ਦੇ ਅੰਦਰ ਲੜਾਂਗੇ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਇਲੈਕਸ਼ਨਾਂ Punjab ਦੇ ਹਿਤੈਸ਼ੀ ਹਮਦਰਦ ਲੋਕ ਜਿਹੜੇ ਰਾਜਨੀਤੀ ਦਾ ਧੰਦਾ ਨਹੀਂ ਕਰਦੇ ਹੋਣਗੇ, ਉਹਨਾਂ ਨੂੰ ਵੀ ਯਤਨ ਕਰੂੰਗਾ ਕਿ ਪਲੇਟਫਾਰਮ ਤੇ ਇਕੱਠੇ ਕਰਕੇ ਲੋਕ ਸਭਾ ਦੀ ਇਲੈਕਸ਼ਨ ਵੀ ਪੂਰੇ ਜੋਸ਼ੋ ਖਰੋਸ਼ ਨਾਲ ਲੜਾਂਗੇ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਲਈ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਲੋਕ ਇਨਸਾਫ ਪਾਰਟੀ ਦੇ ਦੋ ਵਿਧਾਇਕ ਨੇ, ਕੀ ਲੋਕ ਇਨਸਾਫ ਪਾਰਟੀ ਚੋਣਾਂ ਲੜ ਲੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ? ਪੂਰੇ Punjab 'ਚ ਲੋਕ ਇਨਸਾਫ ਪਾਰਟੀ ਦਾ ਇੰਨਾ ਪ੍ਰਸਾਰ ਹੋ ਗਿਆ ਕਿ ਲੋਕ ਇਨਸਾਫ ਪਾਰਟੀ ਨੂੰ ਪੂਰੇ Punjab 'ਚ ਉਮੀਦਵਾਰ ਮਿਲ ਜਾਣਗੇ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਦੇ ਨਾਲ ਨਾਲ? ਇਹ ਬੜਾ ਅਹਿਮ ਸਵਾਲ ਹੈ ਐਸਜੀਪੀਸੀ ਦਾ, ਜਿਹੜਾ ਤੁਸੀਂ ਚੱਕਿਆ ਵੀ ਹੈ।
ਤੁਹਾਨੂੰ ਯਾਦ ਹੋਊਗਾ ਬੀਜੇਪੀ ਜਦੋਂ ਸਟਾਰਟ ਕੀਤੇ ਐਮਪੀ ਕਿੰਨੇ ਹੁੰਦੇ ਸੀ ਬੀਜੇਪੀ ਦੇ?
ਜੀ ਜੀ।
ਸੋ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਪਹਿਲੇ ਸਟੈਪ ਦੇ ਵਿੱਚ ਹੀ ਆਖਰੀ ਮੰਜ਼ਿਲ ਤੇ ਪਹੁੰਚ ਜਾਓ। ਸਟੈਪ ਦਰ ਸਟੈਪ, ਸਟੈਪ ਦਰ ਸਟੈਪ ਤੁਹਾਡੇ ਕੋਲੇ ਨੇਕ ਨੀਤੀ ਚਾਹੀਦੀ ਹੈ, ਡੈਡੀਕੇਸ਼ਨ ਚਾਹੀਦੀ ਹੈ ਤੁਹਾਡੇ ਕੋਲੇ, ਓਨੈਸਟੀ ਚਾਹੀਦੀ ਹੈ ਤੁਹਾਡੇ ਕੋਲੇ, ਲੋਕਾਂ ਨੂੰ ਸਰਵ ਕਰਨ ਦਾ ਇੱਕ ਜਜ਼ਬਾ ਚਾਹੀਦਾ, ਇਮਾਨਦਾਰੀ ਦੇ ਰਸਤੇ ਤੇ ਚੱਲ ਕੇ ਸੰਗਤ ਦੀ ਸੇਵਾ ਦਾ ਤਜਰਬਾ ਤੁਹਾਡੇ ਕੋਲੇ ਚਾਹੀਦਾ। ਤੁਸੀਂ ਇਹ ਗੱਲ ਕਰਦੇ ਹੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੈਂਡੀਡੇਟ, ਮੈਂ ਇਹ ਗੱਲ ਤੁਹਾਨੂੰ ਕਹੂੰਗਾ ਕਿ ਅਸੀਂ ਕੈਂਡੀਡੇਟਾਂ ਦੇ ਵਿੱਚੋਂ ਸਿਲੈਕਸ਼ਨ ਕਰਾਂਗੇ ਵੀ ਕਿਹੜਾ ਧਰਮ ਦੇ ਪੈਰਾਮੀਟਰ ਦੇ ਉੱਤੇ ਖਰਾ ਉਤਰਦਾ, ਕਿਹੜਾ ਗੁਰਧਾਮਾਂ ਦੀ ਜਿਹੜੀ ਸੇਵਾ ਸੰਭਾਲ ਸਾਫ਼ ਸੁਥਰੇ ਸੱਚੇ ਮਨ ਨਾਲ, ਤੇ ਕਿਹੜਾ ਨੌਜਵਾਨ ਵੱਧ ਪੜ੍ਹਿਆ ਲਿਖਿਆ। ਸਾਡੇ ਕੋਲ ਇੱਦਾਂ ਦੇ ਲੋਕਾਂ ਦੀਆਂ ਐਪਲੀਕੇਸ਼ਨਸ ਹਲਕਾ ਵਾਈਜ਼ ਨੇ।
ਅੱਛਾ, ਐਪਲੀਕੇਸ਼ਨ ਆਉਣ ਲੱਗ ਗਈਆਂ ਹੋਣੀਆਂ।
ਸਾਡੇ ਕੋਲ ਇੱਦਾਂ ਦੀ ਅਪਰੋਚਸ ਨੇ ਜਿਹੜੇ ਲੋਕ ਪੀ ਐਚ ਡੀ ਤੱਕ ਪੜ੍ਹੇ ਲਿਖੇ ਲੋਕ, ਸਿੱਖਾਂ ਦੀ ਪਾਰਲੀਮੈਂਟ ਕੀ ਉੱਥੇ ਕੋਈ ਪੜ੍ਹਿਆ ਲਿਖਿਆ ਨਾ ਜਾਵੇ? ਤੇ ਜੇ ਤੁਸੀਂ ਅਕਾਲੀ ਦਲ ਦਾ ਬਸਤਾ ਫਰੋਲ ਕੇ ਦੇਖੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਵੀ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਕੈਸੇ ਹੈ। ਸੋ ਇਹ ਕੋਈ ਦਿੱਕਤ ਸਮੱਸਿਆ ਹੀ ਨਹੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਉਮੀਦਵਾਰ ਉਮੀਦਵਾਰਾਂ ਨੂੰ ਸ਼ਾਰਟ ਲਿਸਟ ਕਰਕੇ ਜਿਹੜੇ ਅੱਛੇ ਕਿਰਦਾਰ ਵਾਲੇ ਇਮਾਨਦਾਰ ਲੋਕ ਹੋਣਗੇ, ਧਾਰਮਿਕ ਛਵੀ ਵਾਲੇ ਹੋਣਗੇ, ਜਿਹੜੇ ਪੰਜ ਕਕਾਰਾਂ ਦੇ ਧਾਰਨੀ ਹੋਣਗੇ, ਉਹ ਜ਼ਰੂਰ ਚੋਣ ਮੈਦਾਨ ਦੇ ਵਿੱਚ ਆਉਣਗੇ।
ਚਲੋ, ਇੱਕ ਵੱਡਾ ਸਵਾਲ ਮੈਂ ਜ਼ਰੂਰ ਕਰੂੰਗਾ, ਸਿਮਰਜੀਤ ਬੈਂਸ ਨੇ ਕਿੱਥੋਂ ਲੜਨਾ ਹੈ? ਕੀ ਦੁਬਾਰਾ ਲੁਧਿਆਣੇ ਤੋਂ ਚੋਣ ਲੜਨੀ ਹੈ? ਪਤਾ ਇਹ ਵੀ ਲੱਗਿਆ ਕਿ ਬਲਵਿੰਦਰ ਬੈਂਸ ਹੋਰਾਂ ਨੂੰ ਤੁਸੀਂ ਬਾਦਲਾਂ ਦੇ ਗੜ੍ਹ ਚੋਂ ਚੋਣ ਲੜਾਉਣੀ ਹੈ, ਜਿਵੇਂ Kejariwal ਸਾਹਿਬ ਨੇ ਲੜਾਈ ਸੀ ਜਰਨੈਲ Singh ਨੂੰ ਲੰਬੀ ਤੋਂ। ਪਤਾ ਲੱਗਿਆ ਕਿ ਬਲਵਿੰਦਰ ਬੈਂਸ ਹੋਰਾਂ ਨੂੰ ਤੁਸੀਂ ਤਿਆਰ ਕਰ ਰਹੇ ਹੋ ਕਿ ਉਹ ਜਾਂ ਤਾਂ ਬਠਿੰਡੇ ਤੋਂ ਲੜਨਗੇ ਜੇ ਬੀਬਾ ਹਰਸਿਮਰਤ ਲੜਦੇ ਨੇ, ਨਹੀਂ ਤਾਂ ਉਹ ਫਿਰੋਜ਼ਪੁਰ ਜਾ ਕੇ ਚੋਣ ਲੜਨਗੇ। ਮੈਂ ਜਾਣਨਾ ਚਾਹੁੰਦਾ ਕਿ ਪਲਾਨ ਕੀ ਹੈ, ਪਤਾ ਲੱਗੇ ਲੋਕਾਂ ਨੂੰ।
ਅਜੇ ਡੱਲਾ ਸਾਹਿਬ ਕੋਈ ਇਹਦੇ ਤੇ ਵਿਚਾਰ ਚਰਚਾ ਨਹੀਂ ਹੋਈ, ਕਿਹੜੇ ਬੰਦੇ ਨੇ ਚੋਣ ਲੜਨੀ ਆ, ਕਿੱਥੋਂ ਲੜਨੀ ਆ, ਸਿਮਰ ਬੈਂਸ ਨੇ ਲੜਨੀ ਆ, ਬਲਵਿੰਦਰ Singh ਬੈਂਸ ਹੋਰਾਂ ਨੇ ਲੜਨੀ ਆ। ਪਾਰਟੀ ਦੀ ਕੋਰ ਕਮੇਟੀ ਡਿਸੀਜਨ ਲਊਗੀ ਕਿਹੜਾ ਕੈਂਡੀਡੇਟ ਕਿੱਥੋਂ ਚੋਣ ਲੜੂਗਾ। ਪਰ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ Punjab ਦੇ ਚੰਗੇ ਹਿਤੈਸ਼ੀ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡਾ ਪਲੇਟਫਾਰਮ ਬਣਾ ਕੇ ਲੜਾਂਗੇ ਜ਼ਰੂਰ ਪੂਰੇ ਜੋਸ਼ੋ ਖਰੋਸ਼ ਦੇ ਨਾਲ।
ਚਲੋ, ਮੈਂ ਹਿਮਾਚਲ ਦੇ ਮੁੱਖ ਮੰਤਰੀ ਵਾਲੀ ਗੱਲ ਵੀ ਕਰੂੰਗਾ ਸਿਮਰ ਜੀ। ਹਿਮਾਚਲ ਦੇ ਮੁੱਖ ਮੰਤਰੀ ਨੇ ਵੀ Punjab ਦੇ ਪਾਣੀਆਂ ਦੇ ਉੱਤੇ ਹੱਕ ਜਤਾਤਾ। ਉਹ ਕਹਿੰਦੇ ਕਿ Punjab ਦੇ ਵਿੱਚੋਂ ਜਿਹੜਾ ਪਾਣੀ ਦੂਸਰੇ ਸੂਬਿਆਂ ਨੂੰ ਜਾ ਰਿਹਾ ਹੈ, ਉਹਦੇ ਤੇ ਸਾਡਾ ਵੀ ਹੱਕ ਹੈ। ਹਿਮਾਚਲ ਇਹ ਕਹਿੰਦਾ ਕਿ ਸਾਡਾ ਪਾਣੀ ਵਗ ਕੇ ਤੁਹਾਡੇ ਤੱਕ ਪਹੁੰਚਦਾ ਹੈ। Punjab, ਅਸੀਂ ਹਮੇਸ਼ਾ ਰਿਪੇਰੀਅਨ ਸਿਧਾਂਤਾਂ ਦਾ ਜ਼ਿਕਰ ਕਰਦੇ ਹਾਂ, ਅਸੀਂ ਹਮੇਸ਼ਾ ਕਹਿੰਦੇ ਹਾਂ ਅਸੀਂ ਰਿਪੇਰੀਅਨ ਸਟੇਟ ਹੈ, ਸਾਡੇ ਨਾਲ ਧੱਕਾ ਹੋ ਰਿਹਾ। ਹੁਣ ਹਿਮਾਚਲ ਦੇ ਇਸ ਦਾਅਵੇ ਤੇ ਤੁਹਾਡਾ ਪ੍ਰਤੀਕਰਮ ਕੀ ਹੈ?
ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਠਾਕੁਰ ਜੀ ਬਚਕਾਨਾ ਸਟੇਟਮੈਂਟ ਦੇ ਕੇ ਗਏ ਆ, ਉਹਨਾਂ ਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਇਹ ਸਟੇਟਮੈਂਟ ਨਾਲ ਮੁੱਖ ਮੰਤਰੀ ਦੀ ਚੇਅਰ ਦੀ ਰਿਸਪੈਕਟ ਘਟੀ ਹੈ। ਪਤਾ ਲੱਗ ਗਿਆ ਵੀ ਮੁੱਖ ਮੰਤਰੀ ਊਣਾ, ਮੁੱਖ ਮੰਤਰੀ ਨੂੰ ਨੌਲੇਜ ਹੈ ਨਹੀਂ।
ਰਿਪੇਰੀਅਨ ਸਿਧਾਂਤ, ਰਿਪੇਰੀਅਨ ਸਿਧਾਂਤ ਦਾ ਮਤਲਬ ਜਿਹੜਾ ਕੁਦਰਤੀ ਤੌਰ ਤੇ ਵਗਦਾ ਪਾਣੀ ਹੈ। ਬਹੁਤ ਸਾਰੇ ਲੋਕ ਮੈਨੂੰ ਇਹ ਸਵਾਲ ਕਰ ਲੈਂਦੇ ਆ ਵੀ ਹਾਂ, ਪੈਸੇ ਤਾਂ ਫਿਰ ਹਿਮਾਚਲ ਨੂੰ ਦੇਣੇ ਪੈਣਗੇ, ਪਾਣੀ ਉਧਰੋਂ ਆਉਂਦਾ। ਕੁਦਰਤੀ ਤੌਰ ਤੇ ਵਗਦੇ ਪਾਣੀ ਦੀ ਕੀਮਤ ਇੱਕ ਦੇਸ਼ ਦੂਸਰੇ ਦੇਸ਼ ਨੂੰ ਨਹੀਂ ਦਿੰਦਾ, ਇੱਕ ਰਾਜ ਦੂਸਰੇ ਰਾਜ ਨੂੰ ਨਹੀਂ ਦਿੰਦਾ। ਡੱਲਾ ਸਾਹਿਬ, ਨੀਲ ਨੀਲ ਦਰਿਆ ਦੁਨੀਆ ਦਾ ਸਭ ਤੋਂ ਲੰਬਾ ਦਰਿਆ, ਚੌਦਾਂ ਦੇਸ਼ਾਂ ਨੂੰ ਫੀਡ ਕਰਦਾ, ਚੌਦਾਂ ਦੇਸ਼ਾਂ ਤੋਂ ਦੀ ਹੋ ਕੇ ਲੰਘਦਾ, ਸਮੇਤ ਦੱਖਣੀ ਅਫਰੀਕਾ। ਚੌਦਾਂ ਦੇਸ਼ ਕਿਸੇ ਇੱਕ ਦੂਸਰੇ ਦੇਸ਼ ਨੂੰ ਪੈਸੇ ਦਾ ਲੈਣ ਦੇਣ ਨਹੀਂ ਕਰਦੇ। ਬ੍ਰਹਮਪੁੱਤਰ ਚਾਈਨਾ ਦੇ ਵਿੱਚੋਂ ਪੈਦਾ ਹੁੰਦਾ, ਭਾਰਤ ਦੇ ਵਿੱਚ ਆਉਂਦਾ, ਭਾਰਤ ਦੇ ਵਿੱਚੋਂ ਦੀ ਹੁੰਦਾ ਹੋਇਆ ਬੰਗਲਾਦੇਸ਼ 'ਚ ਚਲੇ ਜਾਂਦਾ। ਨਾ ਅਸੀਂ ਚਾਈਨਾ ਨੂੰ ਪੈਸੇ ਦਿੰਦੇ ਹਾਂ ਤੇ ਨਾ ਅਸੀਂ ਬੰਗਲਾਦੇਸ਼ ਤੋਂ ਪੈਸੇ ਲੈਂਦੇ ਹਾਂ। ਇਹ ਆ ਰਿਪੇਰੀਅਨ ਸਿਧਾਂਤ ਪੂਰੀ ਦੁਨੀਆ ਦਾ। ਕੁਦਰਤੀ ਬਹਾਅ ਦੇ ਵਿੱਚ ਕੁਦਰਤੀ ਤੌਰ ਤੇ ਵਗਦਾ ਪਾਣੀ, ਚਾਹੇ ਉਹ ਦਰਿਆ ਦਾ, ਉਹ ਨਦੀ ਦਾ, ਉਹਦਾ ਪੈਸਿਆਂ ਦਾ ਲੈਣ ਦੇਣ ਨਹੀਂ। ਪੈਸੇ ਦਾ ਲੈਣ ਦੇਣਾ ਮੈਨ ਮੇਡ ਨਹਿਰ, ਕੱਸੀ, ਨਾਲਾ। Captain Amrinder Singh ਨੂੰ ਅਸੀਂ ਧਰਨਾ ਲਾਇਆ Punjab ਸੈਕਟਰੀਏਟ ਦੇ ਬਾਹਰ, Captain Amrinder Singh ਨਾਲ ਮੀਟਿੰਗ ਹੋਈ। Captain Amrinder Singh ਦੀ ਸੇਮ ਭਾਸ਼ਾ ਸੀ, ਮੈਨੂੰ ਕਹਿੰਦੇ ਸੀ ਵੀ ਬੈਂਸ ਫਿਰ ਤਾਂ ਹਿਮਾਚਲ ਨੂੰ ਆਪਾਂ ਨੂੰ ਪੈਸੇ ਦੇਣੇ ਪੈਣਗੇ। ਤੇ ਮੈਂ ਮੁੱਖ ਮੰਤਰੀ ਜੀ ਨੂੰ ਕਨਵਿੰਸ ਕਰਾ ਕੇ ਆਇਆ Captain Amrinder Singh ਨੂੰ, Captain Amrinder Singh ਜੀ ਤੁਹਾਡੇ ਦਾਦੇ ਪੜਦਾਦੇ ਪਟਿਆਲਾ ਜੀਂਦ ਰਿਆਸਤਾਂ ਦੇ ਰਾਜੇ, ਗੰਗਾ ਨਗਰ ਤੇ ਬੀਕਾਨੇਰ ਰਿਆਸਤਾਂ ਦੇ ਰਾਜੇ ਮਹਾਰਾਜਾ ਗੰਗਾ Singh ਦੀਆਂ ਮੇਰੇ ਕੋਲੇ ਅੱਜ ਵੀ Punjab ਦੀ ਗੋਰਿਆਂ ਦੀ ਸਰਕਾਰ ਨੂੰ ਦਿੱਤਿਆ ਹੋਇਆ ਪਾਣੀ ਦੀ ਕੀਮਤ ਦੀਆਂ ਰਸੀਦਾਂ ਪਈਆਂ ਨੇ। ਨਹਿਰੀ ਪਾਣੀ ਆ ਉਹ ਜਿਹੜਾ ਮੈਨ ਮੇਡ ਮਨੁੱਖ ਦੁਆਰਾ ਬਣਾਈ ਹੋਈ ਨਹਿਰ, ਕੱਸੀ, ਨਾਲਾ, ਉਹ ਪਾਣੀ ਦੀ ਕੀਮਤ ਲੈਣ ਦਾ ਇੱਕ ਦੇਸ਼ ਦੂਸਰੇ ਦੇਸ਼ ਤੋਂ, ਇੱਕ ਸੂਬਾ ਦੂਸਰੇ ਸੂਬੇ ਤੋਂ ਅਧਿਕਾਰ ਰੱਖਦਾ। ਮੁੱਖ ਮੰਤਰੀ ਠਾਕੁਰ ਜੀ ਪੜ੍ਹ ਕੇ ਆਉਣ ਚੰਗੀ ਤਰ੍ਹਾਂ, ਰਿਪੇਰੀਅਨ ਸਿਧਾਂਤ ਪੜ੍ਹ ਕੇ ਆਉਣ, ਦਰਿਆਈ ਪਾਣੀਆਂ ਦੇ ਉੱਤੇ ਪੜ੍ਹ ਕੇ ਆਉਣ। ਜੇ ਨਹੀਂ ਸਮਝ ਲੱਗਦੀ ਉਹਨਾਂ ਨੂੰ ਕਿਸੇ ਟਾਈਮ ਬੁਲਾਓ ਚੰਡੀਗੜ੍ਹ, ਕੋਈ ਡਿਬੇਟ ਕਰਾਓ, ਸਾਰੇ ਲੋਕ ਦੇਖਣ, ਪਤਾ ਲੱਗੇ ਵੀ ਦਰਿਆਈ ਪਾਣੀਆਂ ਦੀ ਕੀਮਤ ਕੋਈ ਨਹੀਂ ਹੁੰਦੀ ਕੁਦਰਤੀ ਤੌਰ ਤੇ ਵਗਦੇ ਹੋਏ, ਪਰ ਨਹਿਰੀ ਪਾਣੀ ਦੀ ਕੀਮਤ ਹੁੰਦੀ ਹੈ। ਰਾਜਸਥਾਨ ਤੋਂ ਅਸੀਂ ਸੋਲਾਂ ਲੱਖ ਕਰੋੜ ਰੁਪਈਆ ਲੈਣਾ। Captain Amrinder Singh ਨੂੰ ਬੇਸ਼ੁਮਾਰ ਵਾਰ ਕਹਿ ਚੁੱਕਿਆ, ਇਹਨਾਂ ਦੀ ਮਜਬੂਰੀ ਹੈ ਕਿਉਂਕਿ ਇਹ ਰਾਜਨੀਤਿਕ ਪਾਰਟੀਆਂ National ਪਾਰਟੀਆਂ ਨੇ, ਇਹਨਾਂ ਨੇ ਰਾਜਸਥਾਨੀਆਂ ਦੀਆਂ ਵੋਟਾਂ ਲੈਣੀਆਂ, ਹਰਿਆਣੇ ਵਾਲਿਆਂ ਦੀਆਂ ਵੋਟਾਂ, ਦਿੱਲੀ ਵਾਲਿਆਂ ਦੀਆਂ ਵੋਟਾਂ, Punjab ਦਾ ਪਾਣੀ ਲੁਟਾਉਣ ਵਾਸਤੇ, ਵੋਟਾਂ ਪ੍ਰਾਪਤ ਕਰਨ ਵਾਸਤੇ ਸਾਰਾ ਚੱਕਰ ਵੀ ਅੱਜ ਕਾਂਗਰਸ ਤੇ ਬੀਜੇਪੀ ਇਸ ਇਸ਼ੂ ਦੇ ਉੱਤੇ ਇੱਕ ਨੇ। ਠਾਕੁਰ ਜੀ ਬੀਜੇਪੀ ਤੇ ਕਾਂਗਰਸ ਦਾ ਮੁੱਖ ਮੰਤਰੀ Captain Amrinder Singh ਜੀ ਅੱਜ Punjab ਦਾ ਪਾਣੀ ਲੁਟਾਉਣ ਵਾਸਤੇ ਭੰਬਲ ਭੂਸਾ ਕ੍ਰੀਏਟ ਕਰਨ ਲਈ ਇਹ ਬਿਆਨ ਸੋਚੀ ਸਮਝੀ ਸਾਜ਼ਿਸ਼ ਅਧੀਨ ਦੇ ਕੇ ਗਏ ਆ।
Sukhpal Khaira ਨਾਲ ਦੋਸਤੀ ਕਿਵੇਂ ਚੱਲ ਰਹੀ ਹੈ ਸਿਮਰ ਜੀ? Sukhpal Khaira ਨਾਲ ਤੁਹਾਡੀ ਦੋਸਤੀ ਪੱਕੀ ਆ, ਪਤਾ ਲੱਗਿਆ ਇੱਕ ਦੂਜੇ ਨਾਲ ਦੁੱਖ ਸੁੱਖ ਵੀ ਸਾਂਝਾ ਕਰਦੇ ਹੋ, ਪਰ ਪਤਾ ਇਹ ਲੱਗਿਆ ਕਿ ਬਹੁਤ ਸਾਰੇ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਉਹ ਅੰਦਰ ਖਾਤੇ ਕਿਤੇ ਨਾ ਕਿਤੇ ਨਾਰਾਜ਼ ਹੈ ਕਿ ਸਿਮਰ ਦੀ ਔਰ Sukhpal Khaira ਦੀ ਆਪਸ 'ਚ ਇੰਨੀ ਬਣਦੀ ਕਿਉਂ ਹੈ। ਕਈ ਵਿਧਾਇਕਾਂ ਨੂੰ ਇਹ ਗੱਲ ਚੁੱਭਦੀ ਹੈ ਕਿਉਂਕਿ ਲੋੜ ਵੇਲੇ ਇੱਕ ਦੂਜੇ ਦੀ ਪਿੱਠ ਤੁਸੀਂ ਥਾਪੜ ਦਿੰਦੇ ਹੋ। Sukhpal Khaira ਤੇ ਭਾਰ ਪਿਆ ਤੇ ਤੁਸੀਂ ਨਾਲ ਖੜੇ ਹੋ ਗਏ Sukhpal Khaira ਦੇ ਹੱਕ 'ਚ, ਪ੍ਰੈਸ ਕਾਨਫਰੰਸ ਕਰਤੀ, ਆਡੀਓ ਕਲਿੱਪ ਜਾਰੀ ਕਰਤੀ।
ਲੁਧਿਆਣਾ 'ਚ ਤੁਹਾਡੀ ਪਾਰਟੀ ਤੇ ਵਕਤ ਮਾੜਾ ਆਇਆ ਤੇ Sukhpal Khaira ਆ ਕੇ ਖੜੇ ਹੋ ਗਏ, ਪੁਲਿਸ ਕਮਿਸ਼ਨਰ ਨੂੰ ਵੀ ਮਿਲੇ। ਦੋਸਤੀ ਤਾਂ ਤੁਹਾਡੀ ਪੱਕੀ ਹੈ, ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੂੰ ਨਾ ਗਵਾਰਾ ਹੈ ਔਰ ਉਹ Kejariwal ਸਾਹਿਬ ਤੱਕ ਵੀ ਇਹ ਗੱਲ ਪਹੁੰਚਾ ਰਹੇ ਨੇ ਕਿ ਭਾਵੇਂ ਵੱਖਰੇ ਹੋ ਗਏ ਨੇ ਸਿਮਰਜੀਤ ਬੈਂਸ ਆਮ ਆਦਮੀ ਪਾਰਟੀ ਨਾਲੋਂ ਵੱਖ ਹੋ ਗਏ ਨੇ, ਤੋੜ ਲਿਆ ਗਠਬੰਧਨ, ਪਰ ਕਿਤੇ ਨਾ ਕਿਤੇ Sukhpal Khaira ਨਾਲ ਗਠਬੰਧਨ ਜਾਰੀ ਹੈ।
ਡੱਲਾ ਜੀ, ਜਿਹੜਾ ਕਿਸੇ ਵੀ ਪਾਰਟੀ 'ਚ ਕੋਈ ਓਨੈਸਟ ਲੀਡਰ ਬੈਠਾ, ਮੈਂ ਉਹਦਾ ਆਪਣੀ ਪੱਗ ਦੇ ਸਮਾਨ ਸਤਿਕਾਰ ਕਰਦਾ। ਲੋਕ ਕਹਿੰਦੇ ਆ Navjot Sidhu ਤੇ ਬੈਂਸ, ਮੈਂ Navjot Sidhu ਦਾ ਰਿਸਪੈਕਟ ਨਹੀਂ, ਉਹਦੀ ਓਨੈਸਟੀ ਦਾ ਰਿਸਪੈਕਟ ਕਰਦਾ। Sukhpal Khaira ਦੇ ਨਾਲ ਦੋਸਤੀ ਆ ਉਹਦੀ ਇਮਾਨਦਾਰੀ ਕਰਕੇ। Sukhpal Khaira ਕੋਈ ਰਾਜਨੀਤਿਕ ਆੜੀ ਦੋਸਤ ਨਹੀਂ, ਉਹ ਜਿਗਰੀ ਭਰਾਵਾਂ ਤੋਂ ਵੱਧ ਕੇ ਦੋਸਤ ਆ। ਇਹ ਹੁਣ ਕਈਆਂ ਨੂੰ ਹਜਮ ਨਹੀਂ ਆਉਂਦੀ ਗੱਲ, ਉਹਦਾ ਮੈਂ ਤਾਂ ਕੋਈ ਇਲਾਜ ਨਹੀਂ ਕਰ ਸਕਦਾ। ਜੇ ਕਿਸੇ ਨੂੰ ਹਜਮ ਨਾ ਆਵੇ ਤੇ ਮੈਂ ਉਹਦਾ ਕੋਈ ਇਲਾਜ ਨਹੀਂ ਕਰ ਸਕਦਾ, ਪਰ ਇਹ ਦੋਸਤੀ ਕੋਈ ਰਾਜਨੀਤਿਕ ਨਹੀਂ, ਇਹ ਦੋਸਤੀ Punjab ਸੂਬੇ ਦੇ ਹਿੱਤਾਂ ਵਾਸਤੇ ਇਮਾਨਦਾਰੀ ਦੇ ਨਾਲ ਕੰਮ ਕਰਨ ਦੇ ਨਾਮ ਦੀ ਦੋਸਤੀ ਆ ਭਰਾਵਾਂ ਤੋਂ।
ਨਹੀਂ, ਉਹ ਕਾਰਵਾਈ ਮੰਗਦੇ ਨੇ, ਉਹ ਕਾਰਵਾਈ ਮੰਗਦੇ ਨੇ ਕਈ ਵਿਧਾਇਕ ਕਿ Sukhpal Khaira ਤੇ ਕਾਰਵਾਈ ਕਰੋ ਜੀ, ਇੱਕ ਹੀ ਗਠਬੰਧਨ ਦਾ ਧਰਮ ਇਹ ਨਹੀਂ ਕਹਿੰਦਾ। ਸੋ ਮੈਂ ਉਹਦੇ ਤੇ ਤੁਹਾਡੀ ਰਾਏ ਜਾਣਨਾ ਚਾਹੁੰਦਾ ਸੀ।
ਇਹ ਸਵਾਲ Kejariwal ਨੂੰ ਕਰੋ ਤਾਂ ਜ਼ਿਆਦਾ ਵਧੀਆ, ਇਹ ਸਵਾਲ Bhagwant Mann ਨੂੰ ਕਰੋ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹ ਵਿਰੋਧੀ ਧਿਰ ਦਾ ਆਗੂ ਉਹਨਾਂ ਨੇ ਬਣਾਉਣਾ, ਬੈਂਸ ਨੇ ਥੋੜ੍ਹੀ ਬਣਾਉਣਾ। Kejariwal ਨੂੰ ਕਰ ਲਓ, ਸੰਜੇ Singh ਮੇਰਾ ਖਿਆਲ ਉਹਨਾਂ ਦੀ ਜਗ੍ਹਾ ਕੋਈ ਹੋਰ ਸ਼ਾਇਦ ਲਾ ਤਾ, ਉਹਨਾਂ ਨੂੰ ਕਰ ਲਓ, ਜਾਂ Bhagwant Mann ਜੀ ਹੋਰਾਂ ਤੋਂ ਪੁੱਛੋ। ਇਹ ਸਵਾਲ ਉਹਨਾਂ ਦੇ ਅਧਿਕਾਰ ਖੇਤਰ ਦਾ, ਮੇਰਾ ਨਹੀਂ ਹੈਗਾ।
ਚਲੋ, ਬਹੁਤ ਬਹੁਤ ਧੰਨਵਾਦ ਸਿਮਰਜੀਤ ਬੈਂਸ ਹੋਰਾਂ ਦਾ, ਹਰ ਮੁੱਦੇ ਤੇ ਖੁੱਲ੍ਹ ਕੇ ਗੱਲ ਕੀਤੀ ਹੈ ਔਰ ਸਿਮਰਜੀਤ Singh ਬੈਂਸ ਨੂੰ ਸ਼ੁਭ ਇੱਛਾਵਾਂ ਵੀ ਨੇ। ਲੋਕ ਇਨਸਾਫ ਪਾਰਟੀ Punjab 'ਚ ਵਿਰੋਧੀ ਧਿਰ ਦੇ ਰਹਿੰਦੇ, ਵਿਰੋਧੀ ਧਿਰ ਦੇ ਜ਼ਰੀਏ Punjab ਦੇ ਆਮ ਲੋਕਾਂ ਦੇ ਹੱਕ ਦੀ ਆਵਾਜ਼ ਸਰਕਾਰਾਂ ਤੱਕ ਬੁਲੰਦ ਕਰਦੀ ਰਹੇ, ਕਿਉਂਕਿ ਅਕਸਰ ਲੋਕ ਕਹਿੰਦੇ ਨੇ ਕਿ ਸਰਕਾਰਾਂ ਕੰਨੋਂ ਬੌਲੀਆਂ ਹੁੰਦੀਆਂ। ਜੇ ਸਰਕਾਰਾਂ ਨੂੰ ਘੱਟ ਸੁਣਦਾ ਤੇ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਹੈ ਕਿ ਉਹ ਸਰਕਾਰ ਦੇ ਕੰਨਾਂ 'ਚ ਤੇਲ ਪਾਵੇ ਤੇ ਜੇ ਲੋੜ ਪਵੇ ਤੇ ਵਿੱਚ ਰੂੰ ਵੀ ਲਾਵੇ ਕੰਨਾਂ ਦੇ, ਤਾਂ ਕਿ ਉਹਨਾਂ ਦੇ ਕੰਨ ਦਰੁਸਤ ਹੋਣ ਤੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪੁੱਜੇ। ਸੋ ਸਿਮਰ ਬੈਂਸ ਹਾਲੇ ਤੱਕ ਤਾਂ ਠੋਸ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੀ ਗੱਲ ਵਿਰੋਧੀ ਧਿਰ 'ਚ ਚੱਕ ਰਹੇ ਨੇ। ਆਸ ਕਰਾਂਗੇ ਕਿ ਆਉਂਦੇ ਸਮੇਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਸਫ਼ਰ ਹੈ ਉਹ ਲੋਕਾਂ ਦੇ ਹੱਕਾਂ ਦੇ ਲਈ ਹੀ ਜਾਰੀ ਰਹੇ। ਬਹੁਤ ਬਹੁਤ ਧੰਨਵਾਦ।